ਕੱਲ ਜੀ ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਭਗਵਾ ਪਹੁੰਚ ਚੁੱਕੇ ਆ ਆਪਾਂ, ਡਿਸਟ੍ਰਿਕਟ ਨੂੰ ਅੰਮ੍ਰਿਤਸਰ ਪੈਂਦਾ, ਤਹਿਸੀਲ ਵੀ ਅੰਮ੍ਰਿਤਸਰ ਪੈਂਦੀ ਹੈ, ਨਜ਼ਦੀਕ ਇਹਨੂੰ ਜੰਡਿਆਲਾ ਗੁਰੂ ਕੋਲ ਪੈਂਦਾ। ਤੇ ਬਾਈ ਸੁੱਖੇ ਨਾਲ ਕੋਲ ਆ ਚੁੱਕੇ ਆ। ਅੱਜ ਇਹਨਾਂ ਕੋਲ ਚਾਰ ਪੰਜ ਲੱਖ ਪਸ਼ੂ ਸੇਲ, ਨਾਲ ਇੱਕ ਗਾਂ ਵੀ ਆ। ਤੇ ਆਓ ਵੀ ਇਹਨਾਂ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ?
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ।
ਹੋਰ ਹੋਰ ਸਾਰੇ ਵੀਰਾਂ ਭਰਾਵਾਂ ਨੂੰ, ਸੰਦੀਪ ਡੇਅਰੀ ਫਾਰਮ ਵਾਲੇ ਵੇਖਣ ਵਾਲਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਭ ਹੋਰ ਬਾਈ ਜੀ ਸੁਣਾਓ, ਵਧੀਆ ਚੱਲਦਾ ਕੰਮ?
ਹੋਰ ਹਾਂਜੀ, ਵਧੀਆ, ਠੀਕ ਠਾਕ, ਕੰਮ ਕਾਰ ਚੱਲੀ ਜਾਂਦਾ ਇਦਾਂ ਹੀ।
ਚਲੋ ਵਧੀਆ ਚਾਹੀਦਾ।
ਹਾਂਜੀ, ਕੰਮ ਕਾਰ ਤੁਹਾਨੂੰ ਪਤਾ ਆਪਣੇ ਇੱਥੇ ਪੰਜ ਛੇ ਘਰ ਆ, ਬਾਬੇ ਦੀ ਕਿਰਪਾ ਵਾ, ਸਾਡੇ ਦੂਰੋਂ ਨੇੜੋਂ ਗਾਹਕ ਤੁਰਿਆ ਆਉਂਦਾ।
ਹਾਂ ਹਾਂ, ਆ ਕੋਈ ਨਾ ਕੋਈ ਆਇਆ ਜਾਂਦਾ ਵਾ,
ਸਾਡੇ ਇਹ ਆ ਕਿ ਗਾਹਕ ਆ ਜਾਵੇ ਇੱਥੇ, ਖਾਲੀ ਨਹੀਂ ਮੁੜ ਕੇ ਜਾਣ।
ਖਾਲੀ ਨਹੀਂ ਮੁੜਦਾ ਵਾ।
ਪੰਜ ਘਰ ਵਪਾਰ ਕਰਦੇ ਆ, ਇੱਕ ਚੋਂ ਨਹੀਂ ਦੂਜੇ ਚੋਂ, ਤੀਜੇ ਚੋਂ, ਤੀਜੇ ਚੋਂ ਮਿਲ।
ਹਾਂ, ਦੂਜੇ ਮੇਰਾ ਪਸ਼ੂ ਮਿਲ ਜਾਂਦਾ ਨਾ।
ਮਾੜੀ ਮੰਡੀ ਜਿੰਨਾ ਮਾਲ ਹੁੰਦਾ ਆਪਣੇ ਡੇਰੇ, ਹਰ ਘਰ ਦੇ ਪੰਜ ਪੰਜ ਛੇ ਛੇ ਪਸ਼ੂ ਹੁੰਦੇ ਆ।
ਨਾ ਮੈਂ ਚਲ ਐ ਹੀ ਆ,
ਹਾਂਜੀ, ਤੇ ਦੂਰੋਂ ਨੇੜੋਂ ਗਾਹਕ ਵਪਾਰੀ ਭਰਾ ਵੀ ਰਲ।
ਚਲੋ ਫਾਇਦਾ ਗਾਹ ਨੂੰ ਫਾਇਦਾ ਹੀ ਆ ਕਿ ਨਹੀਂ।
ਹਾਂਜੀ,
ਚਲੋ ਹੋਰ ਸੁਣਾਓ ਸਭ ਚਲੋ ਫਿਰ ਮੈਂ ਇੱਕ ਚੰਗੀ ਕੁਆਲਿਟੀ ਦੇ ਗੱਬਣ ਹੈ ਇਹ।
ਵਧੀਆ, ਠੀਕ ਠਾਕ। ਹਾਂਜੀ ਹਾਂਜੀ, ਇਹ ਗੱਭਣ ਆ ਮੈਂ।
ਅੱਛਾ, ਗੱਬਣ ਮੈਂ ਤੇ ਲੋ ਜੀ, ਆ ਵੇਖੋ ਹੁਣ ਗੱਬਣ ਮੈਂ ਆਵਾਂ, ਹੁਣ ਇਹਨੂੰ ਹੁਣ ਕੋਈ ਟਾਈਮ ਨਹੀਂ ਲੱਗਾ।
ਹਾਂਜੀ, ਗੱਭਣ ਆ, ਗੱਭਣ ਆ। ਸੂਪੂਗੀ ਮੈਂ ਬਸ ਰਾਤ ਸੂਕੇ ਭਲਕੇ ਸੂਏ ਤਿਆਰ ਆ।
ਹਾਂ, ਤੇ ਮੈਂ ਤਾਂ ਲਿਆ ਵੇਖੋ ਹੁਣ ਕਿੱਦਾਂ।
ਹਾਂਜੀ, ਗਰੰਟੀ ਆ, ਆਪਣੇ ਰਿਸ਼ਤੇਦਾਰਾਂ ਕੋਈ ਆਈ ਆ ਮੈਂ, ਤੇ ਉਹਨਾਂ ਦੇ ਘਰ ਦੀ ਮੈਂ ਦੋ ਸੂਏ ਪੀਤੇ ਵਰਗਾ ਤੀਜੇ ਸੂਣਾ ਵਾ, ਤੇ ਕਹਿਣ ਨੂੰ ਭਾਵੇਂ ਕੋਈ ਦੂਜੇ ਕਹਿ ਦੇ।
ਤੇ ਕਿੰਨੀ ਗਰੰਟੀ ਆਈ ਬਾਈ ਜੀ ਦੀ ਫਿਰ? ਹਾਂਜੀ ਹਾਂਜੀ। ਅੱਛਾ, ਠੀਕ, ਤੀਜਾ ਸੂਆ ਹਨਾ,
ਹਾਂਜੀ, ਤੀਜਾ ਸੂਆ ਸੂਣਾ, ਮੂੰਹ ਮਾਂ ਵੇਖ ਕੇ, ਥਣ ਵੇਖ ਕੇ ਭਾਵੇਂ ਦੂਜੇ ਕਹਿ ਦੋ, ਪਰ ਓਰੀਜਨਲ ਤੀਜਾ।
ਪੂਰੀ ਜ਼ਬਰਦਸਤ ਫੁੱਲ ਵੱਡੀ ਮੱਝ। ਹਾਂ ਬਸ ਠੀਕ ਲੈ, ਨਹੀਂ ਠੀਕ ਹੈ ਬਾਜੀ ਫਿਰ।
ਸੰਦੀਪ ਸਿੰਘ, ਇੱਥੋਂ ਪਰੇ ਹੁਣ ਕੀ ਬਣ ਜਾਊ ਮੈਂ।
ਨਹੀਂ ਤੂੰ ਉੱਪਰ ਤਾਂ ਹੁਣ ਐਂਡ ਆ ਜੀ, ਹੁਣ ਇਹ ਹੁਣ ਕੋਈ।
ਪੂਰਾ ਫੁੱਲ ਵੇਟ ਆ, ਮੈਂ ਤਾਂ ਪੂਰਾ ਫੁੱਲ ਕੱਦ ਆ, ਨਿਆ ਨਿਆ ਸਿੰਘ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਐਡੀ ਵੱਡੀ ਮੈਂ ਹੁਣ ਜਿੱਡੀ ਕੱਦ ਕਾਠ ਆ, ਪਰ ਜਿਹੜੀ ਵੱਡੀ ਹੁੰਦੀ ਤੁਹਾਨੂੰ ਆਪਣਾ ਮੂੰਹ ਤੇ ਕਹਿ ਰਹੇ ਕਿ ਵੱਡੀ ਤਾਂ ਵੱਡੀ ਆ।
ਨਹੀਂ, ਵੱਡੀ ਹੈ, ਜਿਹੜਾ ਮਰਜ਼ੀ ਆ ਜਾ ਤੇ ਦੇਖ ਜਾਣੀ, ਪਤਾ ਲੱਗ ਜਾਣਾ ਵੱਡੀ ਆ।
ਹਾਂਜੀ, ਬਸ ਬਸ ਜੀ ਬਸ।
ਪੂਰੀ ਲੈ ਲਓ ਮੂੰਹ।
ਨਹੀਂ ਠੀਕ ਹੈ, ਲੈ ਚਲੋ। ਤੇ ਬਾਜੀ ਫਿਰ ਕਰੀਏ ਫਿਰ ਛੋਟੇ ਛੋਟੇ ਭਾਜੀ ਫਿਰ ਜਿਹੜੇ।
ਭਾ ਛੋਟਾ ਜਿਹਾ ਦੁੱਧ ਦੁੱਧ ਸੰਦੀਪ ਸਿੰਘ, ਮੈਂ ਜਿੰਨਾ ਕੋਈ ਪਾਲੂਗਾ ਨਾ ਓਨਾ ਚੋਲੂਗਾ, ਇਹ ਨਹੀਂ ਕਹਿਣ ਦੀਆਂ ਗੱਲਾਂ ਵਾ।
ਹਾਂਜੀ ਠੀਕ ਆ। ਹਾਂਜੀ
ਸੂ ਪੈਣੀ ਮੈਂ ਭਲਕੇ ਨਾ ਬੌਲੀ ਤੋਂ ਹੀ ਦੱਸ ਦੂੰ ਮੈਂ ਕੀ ਚੀਜ਼ ਆ।
ਬਿਲਕੁਲ ਬਿਲਕੁਲ।
ਸੋਲਾਂ ਕਿਲੋ ਦੁੱਧ ਇਹਦਾ ਪਿਛਲੇ ਸੂਏ ਚੋਇਆ ਵਾ, ਤੇ ਐਰਕਾਂ ਪਲੱਸ ਹੀ ਕੱਢੂ, ਤੁਸੀਂ ਸੋਲਾਂ ਹੀ ਮੰਨੋ, ਪੰਦਰਾਂ ਹੀ ਮੰਨੋ, ਪੰਦਰਾਂ ਕੱਢੂਗੇ।
ਹਾਂਜੀ ਬਿਲ ਬਿਲਕੁਲ।
ਤੇ ਮੁੱਲ ਕਰਨ ਨੂੰ ਤੇ ਜਿੱਦਾਂ ਦੀ ਝੋਟੀ ਹੈ, ਜੋ ਮਰਜ਼ੀ ਕਰ ਲਈਏ।
ਹੂੰ ਹੂੰ
ਮੁੱਲ ਤੇ ਡੇਢ ਆ, ਇੱਕ ਪੈਂਤੀ ਦੀ ਦੇ ਦਾਂਗੇ।
ਇੱਕੋ ਹੀ ਗੱਲ ਕਰੋ।
ਤੁਸੀਂ ਦੱਸ ਦਿਓ।
ਨਹੀਂ ਤੁਸੀਂ ਆਪੇ
ਨਹੀਂ, ਕੋਈ ਜ਼ਿਆਦਾ ਨਹੀਂ ਮੁੱਲ।
ਜ਼ਿਆਦਾ ਨਹੀਂ, ਜਿਹੜਾ ਮੈਂ ਲੇਬਰ ਵੀ ਮੁੱਲ ਤਾਂ ਹੈ ਨਹੀਂ ਜ਼ਿਆਦਾ।
ਝੋਟੀ ਆ, ਇਹ ਨਹੀਂ ਕੱਲਾ ਲੇਵਾ ਹੀ ਆ, ਮੈਂ ਵੀ ਨਹੀਂ ਆ, ਝੋਟੀ ਆ, ਪੂਰਾ ਸਰੀਰ ਵੱਡਾ ਵਾ। ਬਾਕੀ ਤੁਸੀਂ ਦੱਸ ਦਿਓ, ਜੋ ਕਹੋਗੇ ਕਰ ਦਾਂਗੇ।
ਚਲੋ ਪੰਜ ਹਜ਼ਾਰ ਨੂੰ।
ਚੱਲ ਪੰਜ ਜਾਂਦਾ, ਇੱਕ ਤੀਹ ਦੀ ਦੇ ਦਾਂਗੇ, ਚੋ ਛੋਟ ਕਰਾਂਗੇ ਆਪਣੀ ਮਰਜ਼ੀ ਨਾਲ, ਕੋਈ ਪੰਜ ਸੌ ਕਰ ਦਈਏ, ਹਜ਼ਾਰ ਕਰ ਦਈਏ, ਆਪਣੀ ਮਰਜ਼ੀ।
ਚਲੋ ਠੀਕ, ਬਿਲ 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 ਕਰ ਕਰ ਤੇ ਆਹ ਜੀ ਇਹ ਵੀ ਕੱਪੜਾ ਅਜੇ ਸੂਈ ਆ।
ਇਹ ਮੈਂ ਇਹ ਸੂਈ ਜੀ। ਹਾਂਜੀ, ਇਹਦੇ ਮਗਰ ਕੱਟੀ ਜੇ, ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਦੁੱਧ ਕਿੰਨਾ ਜੀ? ਹਫਤਾ ਹੋ ਗਿਆ ਸੂਈ ਨਹੀਂ ਜੇ, ਕੱਟੀ ਮਗਰ। ਦੁੱਧ ਬਾਈ ਜੀ ਕਿੰਨਾ?
ਦੋ ਦਿਨ ਬੋਲਿਓ ਖਾਲੀ ਹੁੰਦੀ, ਕੋਈ ਦਸ ਗਿਆਰਾਂ ਕਿਲੋ ਦੁੱਧ ਹੋਊਗਾ ਤਿਆਰ।
ਦਸ ਗਿਆਰਾਂ ਕਿਲੋ ਤਿਆਰ ਆ ਜੀ। ਤੇ ਦੇਖੋ ਜੀ ਇਹ ਵੀ ਵੱਡੀ ਮੈਂ ਵਾ, ਪੂਰੀ ਪੂਰੀ ਜ਼ਬਰਦਸਤ ਮੈਂ ਵਾ।
ਦੂਜਾ ਸੂਆ ਝੋਟੀ ਦਾ ਜੀ।
ਤੇ ਕੱਦ ਕਾਠ ਦੇਖੋ ਕਿੱਡਾ ਹੈ।
ਤੇ ਤੁਹਾਨੂੰ ਪਤਾ ਜੀ ਆਪਾਂ ਨਾਲ ਹੀ ਕਹਿੰਦੇ ਕੋਈ ਵੱਡੀ ਹੋਊਗੀ ਵੱਡੀ ਹੋਊਗੀ, ਠੀਕ ਹੈ ਨਾ?
ਹਾਂਜੀ
ਜਿਹੜੇ ਛੋਟੀ ਉਹ ਨਾਲ ਹੀ ਕਹਿੰਦੇ ਛੋਟੀ ਆ, ਠੀਕ ਹੈ ਨਾ ਜੀ? ਗਾਹਕ ਗੇੜਾ ਨਹੀਂ ਪੈਣ ਦਿੰਦੇ, ਨਹੀਂ ਬਾਈ ਜੀ?
ਹਾਂਜੀ ਹਾਂਜੀ। ਨਹੀਂ, ਜਿਹੜੀ ਚੀਜ਼ ਆ ਦਿਖੂਗੀ ਸਾਹਮਣੇ।
ਹਾਂ ਜੀ, ਲਓ ਵੱਡੀ ਛੋਟੀ ਬਾਨੀ ਕਿਹੜਾ ਹੁੰਦੇ।
ਹਾਂਜੀ, ਤੇ ਕੱਟੀ ਇਹਦੇ ਮਗਰ ਜੇ।
ਚੁਆਈ ਠੀਕ ਹੈ ਬਾਈ ਜੀ? ਬਿਲਕੁਲ।
ਚਬਾਈ ਮੈਂ ਨਾ ਜਿਹਨੂੰ ਨਹੀਂ ਵੀ ਜਾਚ ਉਹ ਵੀ ਚੋਲੂਗਾ, ਜਿਆਦੀ ਪੋਲੀ ਚੋਂ ਤੇ ਜਿਆਦੀ ਮੋਟੀ ਧਾਰ ਆ, ਤੇ ਜ਼ਿਆਦਾ ਨਹੀਂ, ਮੈਂ ਬਾਰਾਂ ਤੇਰਾਂ ਕਿਲੋ ਦੁੱਧ ਸੌਖਾ ਪਵਾਊਗੀ।
ਚਲੋ ਚਲੋ, ਠੀਕ ਠੀਕ ਠੀਕ, ਬਸ ਠੀਕ ਆ।
ਹਾਂਜੀ,
ਤੇ ਬੋਲੋ ਜੀ ਫਿਰ।
ਦੂਜਾ ਸੂਆ ਇਹ ਝੋਟੀ ਦਾ ਜੀ,
ਹਾਂਜੀ
ਮਗਰ ਕੱਟੀ ਜੇ ਇਹਦੇ। ਮੁੱਲ ਇਹਦਾ ਇੱਕ ਪੰਦਰਾਂ ਜੀ, ਇੱਕ ਪੰਜ ਦੀ ਮੈਂ ਦੇ ਦਾਂਗੇ।
ਹਾਂਜੀ, ਇੱਕ ਪੰਜ ਆ, ਹੋ ਜੂਗੀ ਛੋੜ।
ਹਾਂਜੀ, ਛੋੜ ਕਰ ਦਾਂਗੇ, ਕੋਈ ਨਹੀਂ ਕੋਈ ਨਹੀਂ ਕਰ ਦਾਂਗੇ, ਜਿੰਨੇ ਕੋਈ ਵੀਰ ਭਰਾ ਕਹੂਗਾ ਕਰ ਦਾਂਗੇ, ਮਾਨਤਾਨ ਕਰਾਂਗਾ ਆਏਗਾ ਇਹਦਾ।
ਚਲੋ ਕਰ ਦੇ, ਖੁੱਲੀ ਕਰ ਦੇ, ਕਰ ਦੇ, ਕਰ ਕਰ। ਚਲੋ ਠੀਕ ਠੀਕ। ਤੇ ਆਹ ਜੀ ਸੂਈ ਆ।
ਇਹ ਪਹਿਲਾ ਸੂਆ ਇਹ ਝੋਟੀ। ਹਾਂਜੀ, ਇਹ ਵੀ ਸੂਈ ਹੈ, ਪਰ ਪਰਸੋਂ ਸੂਈ ਜੇ, ਤੇ ਐ ਸਾਰੀ ਸਾਰੀ ਸਾਫ ਸੂਫ ਕੀਤੀ ਆ।
ਲੋ ਜੀ, ਪਹਿਲਾ ਸੂਆ ਤੇ ਸੂਈ ਆ, ਸੋਹਣੀ ਝੋਟੀ ਤੇ ਵੱਡੀ ਝੋਟੀ ਹੈ ਪੂਰੀ ਇਹ ਵੀ। ਇਹ ਵੀ ਦੇਖਾ ਸਿੰਘ ਸੁੰਗ ਵੇਖੋ, ਕੱਟਾ ਹੀ ਮਗਰ।
ਨਹੀਂ, ਕੱਟੀ ਇਹਦੇ ਇਹਦੇ ਮਗਰ ਕੱਟੀ, ਤੇ ਐ ਨਿਗਾ ਨਿਗਾ ਸਿੰਘ ਧਰਿਆ, ਕੋਈ ਗੱਲ ਨਹੀਂ ਆ।
ਅੱਛਾ ਕੱਟੀ ਆ,
ਇੱਧਰ ਮੂੰਹ ਵੇਖੋ, ਚੌਗੀ ਆ ਜੀ, ਜਿੱਥੇ ਮਰਜ਼ੀ ਉਂਗਲ ਪਾ ਕੇ ਮੂੰਹ 'ਚ ਖਲੋਤੇ ਰਹੋ।
ਠੀਕ ਹੈ, ਨਹੀਂ ਠੀਕ ਹੈ, ਆ ਜਾ। ਥੋੜੀ ਥੋੜੀ
ਆ ਆਹ ਕੱਟੀ ਜੇ ਮਗਰ, ਬੱਚੇ ਦੇ ਹੁੰਦੇ ਨਾ ਭੱਜ ਭੱਜ ਡੰਗਰ, ਹੁਣ ਚੋਣ ਦਾ ਟਾਈਮ ਹੋਇਆ ਵਾ।
ਨਹੀਂ ਠੀਕ ਹੈ। ਹਾਂਜੀ ਹੂੰ ਹੂੰ ਹਾਂਜੀ
ਮੁੱਲ ਕਰਨ ਨੂੰ ਇਹਦਾ ਭਾਵੇਂ ਜੋ ਮਰਜ਼ੀ ਕਰੀਏ, ਇੱਕ ਪੰਜ ਇੱਕ ਦਸ, ਪੂਰੇ ਲੱਖ ਦੀ ਕੱਟੀ ਦੇ ਦਾਂਗੇ।
ਹੂੰ ਲੱਖ ਚਲੋ ਲੱਖ ਦੇ ਵਿੱਚ ਵੀ ਛੋੜ ਕਰ ਦੇਣਗੇ ਤੁਹਾਨੂੰ ਇਹ।
ਹਾਂਜੀ, ਕੱਟੀ ਦੁੱਧ ਦਸ ਗਿਆਰਾਂ ਕਿਲੋ ਕਰਦੀ, ਲੱਖ ਚੋਂ ਜਿੰਨੀ ਕੋਈ ਕਹੂਗਾ ਕਰ ਦਾਂਗੇ, ਛੋਟੇ ਨਹੀਂ ਕੋਈ ਗੱਲ, ਪੰਜ ਕਰ ਦਾਂਗੇ, ਪੰਜ ਕਰ ਪਚਾਨਵੇਂ ਹਜ਼ਾਰ ਦੀ ਕੱਟੀ ਦੇ ਦਾਂਗੇ।
ਤਿੰਨ ਕਰ ਚਲੋ ਪਚਾਨਵੇਂ ਹਜ਼ਾਰ ਦੀ ਜਾਨ ਦੋ, ਬਸ ਠੀਕ। ਆਪਾਂ ਤਿੰਨ ਕਿਹਾ, ਬਾਈ ਨੇ ਪਹਿਲੇ ਪਚਾਨਵੇਂ ਕਿਹਾ ਤਾਂ ਬੰਦ ਉੱਥੇ।
ਹਾਂਜੀ, ਪਚਾਨਵੇਂ ਹਜ਼ਾਰ ਦੀ ਕੱਟੀ ਦੇ ਦਾਂਗੇ।
ਤੇ ਗਾਂ ਜੀ ਫਿਰ ਸੂਈ ਆ?
ਨਹੀਂ, ਇਹ ਸੂਣ ਵਾਲੀ ਜੇ ਵੈੜ, ਪਹਿਲਾ ਸੂਆ ਵੀ।
ਅੱਛਾ ਪਹਿਲਾ ਸੂਆ
ਹਾਂਜੀ
ਸੰਭਾਲ ਸੁਭੂਲ ਕੀਤੀ ਹੈ।
ਹਾਂਜੀ, ਇੱਧਰ ਆਉਣ।
ਕਿੰਨਾ ਟਾਈਮ ਰਹੂਗੀ ਜੀ? ਬਾਹਰ ਬਾਹਰ ਖੜ ਜਾ, ਬਾਹਰ ਹੀ ਆ ਜਾਂਦਾ ਹੁੰਦਾ। ਹਜੇ ਲੈ ਜੂ ਟਾਈਮ ਨਾ।
ਹਾਂਜੀ, ਦੇਣਾ ਜੇ ਲੈ ਜਾਊਗੀ ਵੈੜ ਦੇ, ਜੇ ਦੇਣਾ ਹੈਗੇ ਆ ਪੂਰੇ ਛੇ ਤਰੀਕ ਨੂੰ ਦੱਸ ਦੇ।
ਅੱਛਾ ਖੀਰ ਖੀਰੀ ਆ।
ਹਾਂਜੀ, ਫਾਰਮ ਚੋਂ ਵੈੜ ਲਈ ਆ। ਨਹੀਂ, ਚੌਗੀ ਹੋ ਗਈ ਆ, ਦੋ ਕਰਕੇ ਬਰਾਬਰ ਚੌਕ ਤੇ ਪੁੱਟ ਕੇ ਚੌਗੀ ਹੋ ਗਈ ਆ ਤੇ।
ਹਾਂ ਚਾਰ ਦੰਦ। ਲਓ ਜੀ ਚਾਰ ਦੰਦ ਬੈੜ ਆ ਤੇ ਵੇਖੋ ਕਰਾਂ ਨਸਲ ਬੜੀ ਵੈੜ ਦੀ ਹੈ ਨਾ।
ਹਾਂਜੀ, ਨਸਲ ਬਹੁਤ ਜ਼ਿਆਦੀ ਵੈੜ ਦੀ।
ਸੁੱਖਾ ਜਿਹਾ ਰੇਟ ਆ ਬਿਲਕੁਲ ਜਾਇਜ਼ ਰੱਖਣਾ ਇਹਦਾ ਵੀ ਆਹ ਕੁੱਤੀ ਹੈਗਾ।
ਨਹੀਂ, ਰੇਟ ਜਾਇਜ਼ ਹੀ ਆਪਾਂ ਜਿੱਦਾਂ ਦੀ ਵੱਛੀ
ਇੱਧਰ ਫੋਟੋ ਖਿਚਾਓ ਮਾੜੀ ਜੀ, ਫੋਟੋ ਖਿਚਾ ਮੈਂ ਤਾਂ ਰੱਖ ਕੇ ਨਾ ਨਾ ਉਹ ਲਗਾ ਲਗਾ। ਠੀਕ ਹੈ ਚਲੋ ਤੋਰੋ।
ਠੰਡੀ ਠੰਡੀ ਆ, ਬਾਕੀ ਉਹੋ ਜਿਹੀ ਨਹੀਂ ਕੋਈ ਗੱਲ, ਉਹ ਠੰਡੀ ਠੰਡੀ ਆ, ਜਿੱਦਾਂ ਮਰਜ਼ੀ ਬੈਠਿਆ ਰਹੋ ਕੋਈ ਥੱਲੇ।
ਇਹ ਹੋਣੀ ਹੈ। ਹਾਂਜੀ ਬਸ ਠੀਕ ਆ।
ਚਲੋ ਲੈ ਚਲੋ।
ਬਹੁਤ ਠੰਡੀ ਧੀਰੀ ਵੱਛੀ ਆ, ਉਦਾਂ ਤੁਹਾਨੂੰ ਪਤਾ ਵੱਛੀਆਂ ਕਾਲੀਆਂ ਹੁੰਦੀਆਂ ਥੋੜੀਆਂ, ਐ ਤਿੱਖੀ ਤੇਜ਼ ਪੂਰੀ ਆ।
ਹਾਂਜੀ ਹਾਂਜੀ। ਅਜੇ ਬੰਨਾ ਬੈਠਣਾ ਪੂਰਾ।
ਅਜੇ ਤੇ ਕੱਚੀ ਆ ਤੇ ਹਫਤਾ ਇੱਕ ਦਿਨਾਂ ਚੋਂ ਰਹਿੰਦਾ ਵਾ, ਉੱਤੇ ਵੈੜ ਲੈ ਜੇ ਜਿੰਨਾ ਮਰਜ਼ੀ ਟਾਈਮ ਲੈ ਜੇ।
ਹਾਂਜੀ ਹਾਂਜੀ। ਹਾਂ
ਬੇਲ ਬਾਲ ਪੂਰੀ ਆ, ਵੱਡੀਆਂ ਵੈੜਾਂ ਵਾਂਗੂ ਆ ਹੁਣੇ,
ਬਸ ਚਲੋ। ਇਹਦੀ ਫਿਰ ਕੀਮਤ, ਇਹਦੀ ਕੀਮਤ ਫਿਰ?
ਐ ਨੁਗੜੀ ਘੋਰੀ ਵਰਗੀ ਆ। ਕੀਮਤ ਕਰਨ ਨੂੰ ਸੰਦੀਪ ਸਿੰਘ ਇਦਾਂ ਦੀਆਂ ਭਾਵੇਂ ਲੱਖ ਲੱਖ ਲੋਕ ਕਰੀ ਜਾਂਦੇ ਆ, ਆਪਾਂ ਕੋਈ ਲੱਖ ਨਹੀਂ, ਕੋਈ ਨੱਬੇ ਨਹੀਂ, ਕੋਈ ਅੱਸੀ ਨਹੀਂ, ਪਝੱਤਰ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂਜੀ ਹਾਂਜੀ। ਪਝੱਤਰ ਹਜ਼ਾਰ ਦੀ,
ਹਾਂਜੀ, ਪੰਜ ਹੋਰ ਛੋਟ ਕਰ ਦਾਂਗੇ।
ਸੱਤਰ ਹਜ਼ਾਰ ਦੀ।
ਅੱਜ ਸੱਤਰ ਹਜ਼ਾਰ ਦੀ ਵੈੜ ਆਏ, ਅੱਜ ਦੇ ਮੌਕੇ ਤੇ ਸੱਤਰ ਦੀ ਆ, ਜਿੱਦਾਂ ਸੂਪੇ ਉਦੋਂ ਵੱਧ ਆ।
ਹਾਂਜੀ ਚਲੋ ਠੀਕ ਠੀਕ ਹੈ, ਕੋਈ ਬਸ ਆਹੀ ਪਸ਼ੂ ਆ ਨਾ ਜੀ।
ਗੱਬਣ ਗੱਬਾਂ ਸੱਤਰ ਦੀ ਦੇ ਦਾਂਗੇ। ਹਾਂਜੀ
ਤੇ ਦੇਖ ਲਓ ਜੀ, ਆ ਵੀਰਾਂ ਪਸ਼ੂ ਆ ਤੇ ਬਾਕੀ ਮੇਰੇ ਵੀਰ ਇੱਥੇ ਆ ਕੇ ਤੁਸੀਂ ਤਸੱਲੀ ਕਰੋ ਤੇ ਬਾਕੀ ਮੁੜਨ ਦਾ ਕੋਈ ਢੰਗ ਹੈ ਹੀ ਨਹੀਂ ਕਿਉਂਕਿ ਘਰ ਵਾਧੂ ਆ ਤੇ ਤੁਹਾਨੂੰ ਪਸ਼ੂ ਮਿਲ ਹੀ ਜਾਣੇ ਆ।
ਹਾਂਜੀ, ਆ ਆਪਣੇ ਕੋਲ ਨਹੀਂ ਘਰ ਵਾਧੂ ਆ, ਇੱਥੋਂ ਨਹੀਂ ਕਿਤੋਂ ਨਹੀਂ, ਜਿੱਥੋਂ ਮਰਜ਼ੀ ਪਸੰਦ ਕਰੇ। ਬਾਕੀ ਆਪਣਾ ਜਾਂਚ ਪਰਖ ਕੇ ਡੰਗਰ ਲਿਆਈਦਾ ਵਾ, ਹਜ਼ਾਰ ਦੋ ਹਜ਼ਾਰ ਕਮਾਈ ਲੈਣੀ, ਐਵੇਂ ਰਿਸਕ ਲਈ ਜਾਈਏ।
ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ। ਨਹੀਂ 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 ਬਿਲਕੁਲ ਬਿਲਕੁਲ।
ਮੁੱਲ ਦੇ ਮੁੱਲ ਡੰਗਰ ਆਉਂਦਾ, ਰਕਮਾਂ ਲੋਕਾਂ ਦੀਆਂ ਹੁੰਦੀਆਂ, ਆਪਾਂ ਨੇ ਹਜ਼ਾਰ ਦੋ ਹਜ਼ਾਰ ਦੇ ਮੁਜ਼ਾਰੇ ਆ, ਤੇ ਐਵੇਂ ਕਿਉਂ ਕਿਸੇ ਦਾ ਗੰਦ ਲਿਆ ਕੇ ਤੇ ਵੇਚਣਾ।
ਬਸ ਜੀ ਬਸ। ਨਹੀਂ ਨਹੀਂ ਲੋੜ ਹੀ ਨਹੀਂ।
ਚੰਗਾ ਲਿਆਈਏ, ਚੰਗਾ ਦਈਏ ਤੇ ਗਾਹਕ ਦੋਹਰੇ ਆਉਂਦਾ।
ਬਸ ਬਸ ਜੀ ਬਸ।
ਤੇ ਅੱਗੇ ਜਿੱਥੇ ਜਿੱਥੇ ਆਪਾਂ ਮਾਲ ਘੱਲਿਆ ਵਾ, ਬਾਬੇ ਦੀ ਕਿਰਪਾ ਨਾਲ ਦੋਹਰੇ ਦੋਹਰੇ ਤੇਰੇ ਤੇਰੇ ਮਾਲ ਮਾਲ ਗਿਆ ਵਾ।
ਬਿਲਕੁਲ ਜੀ ਬਿਲਕੁਲ।
ਚੰਗਾ ਪੈਂਦਾ ਤੇ ਅਗਲਾ ਆਉਂਦਾ ਵਾ, ਤੇ ਜੇ ਮਾੜਾ ਪੈਸੇ ਤੇ ਦੂਜੀ ਯਾਰ ਮੂੰਹ ਨਹੀਂ ਕਰਦਾ ਬੰਦਾ ਇਹਨੂੰ।
ਬਿਲਕੁਲ ਇਹ ਤਾਂ ਹੈਗਾ ਬਾਈ ਜੀ। ਨਾ ਫਿਰ ਨਹੀਂ ਆਉਂਦਾ, ਫਿਰ ਕਿ ਨਹੀਂ ਆਉਣਾ ਜੀ।
ਹਾਂਜੀ, ਤੇ ਮਾਲ ਆਪਾਂ ਇੱਕ ਦੋ ਤੇਰੇ ਸਾਹਮਣੇ ਵੀਡੀਓ ਪਾਈ ਦੀਆਂ, ਉਹ ਬੰਦੇ ਫੇਰ ਫੋਨ ਕਰੀ ਜਾਂਦੇ, ਮਾਲ ਤੇ ਉਹਨਾਂ ਪਾਈਦਾ ਵਿਕੀ ਜਾਂਦਾ ਉਦਾਂ ਹੀ ਫੋਨ ਆ।
ਚਲੋ ਕੋਈ ਨਹੀਂ। ਇਹ ਵੀ ਕੀ ਯਾਰ, ਵੀ ਕੀ ਯਾਰ।
ਹਾਂਜੀ, ਤੇ ਬਾਕੀ ਸਾਰੇ ਵੀਰਾਂ ਭਰਾਵਾਂ ਸਤਿ ਸ੍ਰੀ ਅਕਾਲ ਜੀ।
ਚਲੋ ਸਤਿ ਸ਼੍ਰੀ ਅਕਾਲ।
ਤੇ ਪਿੰਡ ਆਪਣਾ ਹੈਗਾ ਜੇ ਭੰਗਵਾ, ਜ਼ਿਲ੍ਹਾ ਅੰਮ੍ਰਿਤਸਰ ਤੇ ਨੇੜੇ ਜੰਡਿਆਲਾ ਗੁਰੂ ਗਹਿਰੀ ਮੰਡੀ। ਤੇ ਫੋਨ ਨੰਬਰ ਹੈਗਾ ਜੇ ਨੜਿਨਵੇਂ ਅੱਠ ਸੌ ਅੱਸੀ ਪੈਂਹਠ ਅੱਠ ਸੌ ਦਸ।
ਸਤਿ ਸਤਿ ਸ਼੍ਰੀ ਅਕਾਲ ਬਾਬਾ ਜੀ। ਹਾਂਜੀ
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।